ਰਾਮ ਜੀ ਨੇ ਰਾਵਣ ਨੂੰ ਤੀਰ ਮਾਰਿਆ, ਤੜਪ ਰਹੇ ਨੇ। ਲੋਕ ਕਹਿੰਦੇ ਨੇ ਕਿ ਲక్ష్ਮਣ ਨੂੰ ਫਿਰ ਭੇਜਿਆ ਰਾਵਣ ਦੇ ਕੋਲ ਰਾਮ। ਇਹ ਵੱਡਾ ਵਿਦਵਾਨ ਸੀ, ਜੈ ਇਹਦੇ ਕੋਲੋਂ ਕੋਈ ਗਿਆਨ ਦੀ ਗੱਲ ਪੁੱਛ ਕੇ ਆਏ। ਲక్ష్ਮਣ ਜੀ ਰਾਮ ਦੇ ਕਹੇ ਤੇ ਰਾਵਣ ਦੇ ਕੋਲ। ਉਹ ਕਹਿੰਦੇ ਨੇ ਕਿ ਤੂੰ ਬਹੁਤ ਵੱਡਾ ਵਿਦਵਾਨ ਹੈ। ਕਹਿੰਦੇ ਨੇ ਲੋਕ ਕਿ ਤੂੰ ਚਾਰ ਵੇਦਾਂ ਦਾ ਗਿਆਤਾ ਹੈ, ਤੈਨੂੰ ਚਾਰ ਵੇਦ ਜ਼ਬਾਨੀ ਚੇਤੇ ਸੀ, ਕੋਈ ਗਿਆਨ ਦੀ ਗੱਲ ਦੱਸ, ਸੰਸਾਰ ਤੋਂ ਚੱਲੇ। ਉਹਨੇ ਤਿੰਨ ਗੱਲਾਂ ਕਹੀਆਂ ਸਿਆਣੇ ਨੇ। ਪਹਿਲੀ ਗੱਲ ਇਹ ਕਹੀ ਕਿ ਚੰਗੇ ਕੰਮ ਨੂੰ ਕਰਨ ਲੱਗਿਆ ਦੇਰ ਨਾ ਕਰੋ, ਟਾਲਾ ਨਾ ਕਰੋ, ਛੇਤੀ ਨਾਲ ਕਰ ਲਵੋ ਚੰਗਾ ਕੰਮ, ਕਿਉਂਕਿ ਸਵਾਸਾਂ ਦਾ ਕੁਝ ਨਹੀਂ ਪਤਾ ਕਦੋਂ ਮੁੱਕ ਜਾਣਾ। ਮਾੜਾ ਕੰਮ ਕਰਨ ਲੱਗਿਆ ਟਾਲਾ ਕਰ ਲਵੋ, ਬਚ ਜਾਵੋ, ਉਹਨੂੰ ਦੇਰ ਨਾਲ ਕਰਨ ਦਾ ਯਤਨ ਕਰੋ। ਹੋ ਸਕਦਾ ਹੈ ਕਿ ਤੁਹਾਨੂੰ ਭੁੱਲੀ ਜਾਵੇ, ਉਹ ਤੋਂ ਟਾਲਾ ਕਰ ਦੇ। ਦੂਜੀ ਗੱਲ ਉਹਨੇ ਆਖੀ, ਕਹਿੰਦਾ ਰੋਗ ਅਤੇ ਬੈਰੀ ਨੂੰ ਕਦੇ ਵੀ ਛੋਟਾ ਨਾ ਜਾਣੋ। ਮੈਂ ਰਾਮ ਅਤੇ ਉਹਦੀ ਸੈਨਾ ਜਿਹੜੀ ਬਾਨਰ ਸੈਨਾ ਦਾ ਇਹਨੂੰ ਛੋਟਾ ਹੀ ਸਮਝਦਾ ਰਿਹਾ, ਇਹ ਮੇਰਾ ਕੀ ਵਿਗਾੜ ਦੇਣਗੇ, ਇਸ ਕਰਕੇ ਮੈਂ ਮਾਰਿਆ ਗਿਆ। ਤੀਜੀ ਗੱਲ ਉਹਨੇ ਆਖੀ, ਕਹਿੰਦਾ ਵੀ ਕੋਈ ਵੀ ਭਾਵੇਂ ਬਹੁਤ ਨੇੜੇ, ਉਹਨੂੰ ਕਦੇ ਵੀ ਆਪਣਾ ਭੇਤ ਨਾ ਦੇ। ਮੇਰੀ ਧੁੰਨੀ ਵਿੱਚ ਅੰਮ੍ਰਿਤ ਦੀ ਕੁੰਡ ਸੀ, ਮੈਂ ਆਪਣੇ ਭਰਾ ਭਵੀਖ ਨੂੰ ਇਸ ਗੱਲ ਦਾ ਭੇਤ ਦੇ ਦਿੱਤਾ। ਮੈਂ ਮਰਦਾ ਨਹੀਂ ਸੀ ਜੇ ਕਿਤੇ ਮੇਰਾ ਭਰਾ ਰਾਮ ਜੀ ਨੂੰ ਜਾ ਕੇ ਭੇਤ ਨਾ ਦਿੰਦਾ। ਮੇਰੀ ਨਾਭੀ 'ਚ ਤੀਰ ਮਾਰਿਆ, ਧੁੰਨੀ 'ਚ ਤੀਰ ਮਾਰਿਆ, ਤਾਂ ਮੈਂ ਮਰ ਗਿਆ। ਜੇ ਭੇਤ ਮੈਂ ਆਪਣੇ ਭਾਈ ਨੂੰ ਨਾ ਦਿੰਦਾ ਤਾਂ ਮੇਰੀ ਮੌਤ ਨਹੀਂ ਸੀ ਹੋਣੀ। ਨਾਭੀ ਦੇ ਵਿੱਚ ਸਵਾਸ ਟਿਕੇ ਹੋਏ ਨੇ ਅਸਲ ਵਿੱਚ, ਇੱਥੋਂ ਹੀ ਬੰਦੇ ਦੇ ਸਵਾਸ ਨਿਕਲਦੇ ਨੇ, ਸਵਾਸਾਂ ਦੀ ਗੰਢ ਖੁੱਲ੍ਹਦੀ ਹੀ ਇੱਥੇ। ਇਹਨੂੰ ਉਂਝ ਸਿਆਣੇ ਕਹਿੰਦੇ ਨੇ ਕਿ ਅੰਮ੍ਰਿਤ ਦੀ ਕੁੰਡ ਹੈ, ਸਵਾਸ ਇੱਥੇ ਹੀ ਵਸਦੇ ਨੇ ਬੰਦੇ। ਉਹ ਕਹਿੰਦਾ ਹੈ ਕਿ ਇਹ ਤਿੰਨ ਗੱਲਾਂ ਚੇਤੇ ਰੱਖੀ, ਕਦੇ ਵੀ ਚੰਗਾ ਕੰਮ ਕਰਨ ਲੱਗਿਆ ਦੇਰ ਨਾ ਕਰੀ, ਛੇਤੀ ਨਾਲ ਕਰਨੀ, ਮਾੜੇ ਕੰਮ ਤੋਂ ਟਾਲਾ ਕੀਤਾ ਜਾਵੇ। ਫਿਰ ਇਹ ਕਹਿੰਦਾ ਹੈ ਕਿ ਦੁਸ਼ਮਣ ਅਤੇ ਰੋਗ ਰੋਗ ਨੂੰ ਛੋਟਾ ਨਾ ਜਾਣ, ਇਹਨੂੰ ਵੱਡਾ ਹੀ ਸਮਝ ਕੇ ਕਰੀ ਕਿ ਦੁਸ਼ਮਣ ਵੀ ਭਾਵੇਂ ਛੋਟੇ ਤੋਂ ਛੋਟਾ ਹੋਵੇ ਵੱਡਾ ਸਮਝੀ, ਰੋਗ ਥੋੜੇ ਤੋਂ ਥੋੜਾ ਹੋਵੇ ਵੱਡਾ ਹੀ ਸਮਝੀ। ਫਿਰ ਕਹਿੰਦਾ ਹੈ ਕਿ ਕਿਸੇ ਨੂੰ ਆਪਣਾ ਭੇਦ ਨਾ ਦਿੱਤਾ ਦਿੱਤਾ ਜਾਵੇ। ਇਹ ਤਿੰਨ ਗੱਲਾਂ ਕਹਿੰਦੇ ਸਿਆਣੇ ਕਹਿੰਦੇ ਨੇ ਕਿ ਰਾਵਣ ਨੇ ਮਰਨ ਵੇਲੇ ਲక్ష్ਮਣ ਨੂੰ ਤਿੰਨ ਗੱਲਾਂ ਯਾਦ।